ਅਹਿਮ ਅਪਡੇਟ ਹੈ ਕਿ BikramSinghMajithia ਨੂੰ ਕੋਰਟ ਦੇ ਵੱਲੋਂ ਰਾਹਤ ਨਹੀਂ ਦਿੱਤੀ ਗਈ ਹੈ। ਤਾਂ ਨਾਭਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਇਸ ਵਕਤ BikramSinghMajithia ਬੰਦ ਹੈ। ਅਦਾਲਤ ਨੇ ਬੀਤੀ 20 ਨਵੰਬਰ ਨੂੰ ਜੋ ਫੈਸਲਾ ਸੁਰੱਖਿਅਤ ਰੱਖਿਆ ਸੀ, ਤਾਂ BikramSinghMajithia ਨੂੰ ਰਾਹਤ ਨਹੀਂ ਮਿਲੀ ਹੈ। ਇਸ ਵਕਤ ਦੀ ਇਹ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਹੈ। ਹਾਈ ਕੋਰਟ ਨੇ BikramSinghMajithia ਦੀ ਜ਼ਮਾਨਤ ਅਰਜ਼ੀ ਨੂੰ ਜੋ ਖਾਰਜ ਕੀਤਾ ਹੈ। ਤਾਂ ਅਦਾਲਤ ਨੇ ਬੀਤੀ 20 ਨਵੰਬਰ ਨੂੰ ਜੋ ਕਿ ਫੈਸਲਾ ਸੁਰੱਖਿਅਤ ਰੱਖਿਆ ਸੀ, ਤਾਂ BikramSinghMajithia ਜਿਨ੍ਹਾਂ ਨੂੰ ਰਾਹਤ ਨਹੀਂ ਮਿਲੀ ਹੈ, ਹਾਈ ਕੋਰਟ ਨੇ ਜ਼ਮਾਨਤ ਅਰਜ਼ੀ ਨੂੰ ਖਾਰਜ ਕਰ ਦਿੱਤਾ ਹੈ। 25 ਜੂਨ ਨੂੰ ਆਮਦਨ ਦੇ ਨਾਲੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ BikramSinghMajithia ਦੀ ਗ੍ਰਿਫਤਾਰੀ ਹੋਈ ਸੀ। ਤਾਂ ਫਿਲਹਾਲ ਜੋ ਕਿ ਨਾਭਾ ਦੀ ਕੇਂਦਰੀ ਜੇਲ੍ਹ ਦੇ ਵਿੱਚ BikramSinghMajithia ਬੰਦ ਹੈ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਪ੍ਰੀਤ ਮਹਿਤਾ ਸਾਡੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਲਾਈਵ ਜੁੜ ਚੁੱਕੇ ਨੇ। ਪ੍ਰੀਤ, BikramSinghMajithia, ਅੱਜ ਇੱਕ ਉਮੀਦ ਲਗਾਈ ਜਾ ਰਹੀ ਸੀ BikramSinghMajithia ਦੇ ਵੱਲੋਂ ਕਿ ਹੋ ਸਕਦਾ ਹੈ ਕਿ ਕੋਰਟ ਰਾਹਤ ਦੇ ਦੇ, ਪਰ ਕਿਤੇ ਨਾ ਕਿਤੇ BikramSinghMajithia ਨੂੰ ਅੱਜ ਵੀ ਰਾਹਤ ਨਹੀਂ ਮਿਲੀ ਹੈ। ਕੀ ਕੁਝ ਅਪਡੇਟ ਹੈ?
ਦੇਖੋ, ਅੱਜ ਉਹਨਾਂ ਦੀ ਜਿਹੜੀ ਬੇਲ ਐਪਲੀਕੇਸ਼ਨ ਸੀਗਾ, ਜਿਹੜਾ 25 ਜੂਨ ਨੂੰ ਆਮਦਨ ਤੋਂ ਜ਼ਿਆਦਾ ਜਿਹੜੀ ਜਾਇਦਾਦ ਇਕੱਠੀ ਕਰਨ ਦਾ ਜਿਹੜਾ ਪੂਰਾ ਮਾਮਲਾ ਦਰਜ ਕੀਤਾ ਸੀ, ਜਿਹਦੇ ਵਿੱਚ ਉਹ ਅੰਦਰ ਇਸ ਵੇਲੇ ਹਿਰਾਸਤ 'ਚ ਵੀ ਹੈਗੇ ਨੇ, ਤੇ ਅੱਜ ਉਹਨਾਂ ਦੀ ਬੇਲ ਤੇ ਫੈਸਲਾ ਆਉਣਾ ਸੀ ਤੇ ਅੱਜ ਉਹਨਾਂ ਦੀ ਬੇਲ ਹਾਈ ਕੋਰਟ ਨੇ ਖਾਰਿਜ ਕਰਤੀ ਹੈ। ਕਿਸ ਗਰਾਊਂਡਸ ਤੇ ਖਾਰਿਜ ਕੀਤੀ ਗਈ ਹੈ, ਕੀ ਉਹਦੇ ਵਿੱਚ ਰਿਹਾ ਗਰਾਊਂਡਸ, ਕਿਸ ਤਰੀਕੇ ਨਾਲ ਹਾਈ ਕੋਰਟ ਨੇ ਕਿਹੜੀ ਚੀਜ਼ਾਂ ਤੇ ਗੌਰ ਕੀਤਾ, ਉਹ ਸਾਰਾ ਹੁਣ ਡਿਟੇਲ ਆਰਡਰ ਪਤਾ ਚੱਲੇਗਾ, ਕਿਉਂਕਿ ਕੋਰਟ 'ਚ ਸਿਰਫ ਇੰਨਾ ਦੱਸਿਆ ਜਾਂਦਾ, ਸਵੇਰੇ ਜਦੋਂ 10 ਵਜੇ ਪ੍ਰਨਾਉਂਸਮੈਂਟ ਹੋਈ ਕਿ ਉਹਦੇ ਵਿੱਚ ਸਿਰਫ ਇੰਨਾ ਦੱਸਿਆ ਗਿਆ ਕਿ ਬੇਲ ਡਿਸਮਿਸ ਕੀਤੀ ਜਾਂਦੀ ਹੈ। ਕਿਸ ਆਧਾਰ ਤੇ ਡਿਸਮਿਸ ਕੀਤੀ ਜਾਂਦੀ ਹੈ, ਇਹ ਹੁਣ ਬਾਅਦ 'ਚ ਪਤਾ ਚੱਲੇਗਾ ਪੂਰਾ ਮਾਮਲਾ। ਹਾਲਾਂਕਿ ਇਸ ਪੂਰੇ ਮਾਮਲੇ 'ਚ ਚਲਾਨ ਵੀ ਪੇਸ਼ ਹੋ ਚੁੱਕਿਆ ਸੀਗਾ, ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਸੀਗੀ, ਉਮੀਦ ਲਾਈ ਜਾ ਰਹੀ ਸੀ ਕਿ ਬੇਲ ਮਿਲ ਜਾਏਗੀ, ਕਿਉਂਕਿ ਜਦੋਂ ਇਨਵੈਸਟੀਗੇਸ਼ਨ ਹੀ ਕੰਪਲੀਟ ਹੋ ਚੁੱਕਿਆ, ਚਲਾਨ ਪੇਸ਼ ਹੋ ਚੁੱਕਿਆ, ਤਾਂ ਫਰਦਰ ਕੁਝ ਬਚਦਾ ਨਹੀਂ ਹੈ। ਲੇਕਿਨ ਹਾਈ ਕੋਰਟ ਨੇ ਕਿਸ ਗਰਾਊਂਡ 'ਤੇ ਦੇਖਿਆ ਕਿ ਕੀ ਆਧਾਰ ਬਣਾਏ ਨੇ ਇਹ ਪੂਰੀ ਦੀ ਪੂਰੀ ਪਟੀਸ਼ਨ ਖਾਰਿਜ ਕਰਨ ਦੇ, ਇਹ ਤਾਂ ਹੁਣ ਫੈਸਲਾ ਜਦੋਂ ਘੰਟੇ 2 ਘੰਟੇ ਜਾਂ 12-1 ਵਜੇ ਤੱਕ ਆ ਜਾਏਗਾ ਪੂਰਾ ਫੈਸਲਾ, ਤਾਂ ਫਿਰ ਉਹ ਤੋਂ ਬਾਅਦ ਆਧਾਰ ਪਤਾ ਚੱਲਣਗੇ ਕਿ ਕਿਸ ਆਧਾਰ ਤੇ ਹਾਈ ਕੋਰਟ ਨੇ ਬੇਲ ਡਿਸਮਿਸ ਕੀਤੀ ਹੈ। ਹਾਲਾਂਕਿ BikramSinghMajithia ਦੇ ਐਡਵੋਕੇਟਸ ਹੁਣ ਕਹਿ ਰਹੇ ਨੇ ਕਿ ਹੁਣ ਇਹ ਫੈਸਲੇ ਦੇ ਅਗੇਂਸਟ ਜਿਵੇਂ ਆਰਡਰ ਆਉਂਦੇ ਨੇ ਤਾਂ ਸੁਪਰੀਮ ਕੋਰਟ 'ਚ ਅਪੀਲ ਕੀਤੀ ਜਾਏਗੀ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਇੱਥੇ NDPS ਵਾਲੇ ਮਾਮਲੇ 'ਚ ਸੁਪਰੀਮ ਕੋਰਟ ਤੱਕ ਗਿਆ ਸੀਗਾ, ਤੇ ਇਹ ਵੀ ਪੂਰਾ ਮਾਮਲਾ ਹੁਣ ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ, ਕਿਉਂਕਿ ਕਿਤੇ ਨਾ ਕਿਤੇ ਆਰਡਰ 'ਚ ਸਾਹਮਣੇ ਆਏਗਾ ਕਿ ਆਧਾਰ ਕੀ ਰਹੇ ਨੇ ਉਹਨਾਂ ਦੀ ਜ਼ਮਾਨਤ ਖਾਰਿਜ ਕਰਨ ਦੇ। ਜੀ।
ਠੀਕ ਹੈ ਪ੍ਰੀਤ, ਬਹੁਤ ਬਹੁਤ ਸ਼ੁਕਰੀਆ, ਨਜ਼ਰ ਬਣਾ ਕੇ ਰੱਖੋ, ਤੁਹਾਡੇ ਤੋਂ ਜਾਣਕਾਰੀ ਲਵਾਂਗੇ। ਬਹੁਤ ਬਹੁਤ ਧੰਨਵਾਦ।